ਸਲਾਹ ਕਰ ਲਓ ਕਿੰਨੇ ਚਲਾਉਣੀ।
ਬੈਠੋ ਬੈਠੋ।
ਹਾਂ ਕਰ ਦੇ ਟੋਜਨ
ਬਹੁਤ ਆ, ਬਹੁਤ ਆ, ਬਹੁਤ ਆ।
ਉਹ ਤੂੰ ਚੱਲ ਯਾਰ, ਹਨੀ ਤੂੰ ਜਾ ਉਧਰ।
ਟੋਜਨ ਹੋ ਗਿਆ। ਆ ਮੈਂ ਬਲੌਗ ਬਣਾਉਂਦਾ ਵੀਡੀਓ, ਗਾਲਾਂ ਤੋਂ ਪਰਹੇਜ਼ ਰੱਖਿਓ।
ਸਾਡਾ ਰਾਮਗੜੀਆ ਬਲੌਗਰ ਕਾਕਾ ਜਿੰਦਾਬਾਦ।
ਭਾਂਡੀ ਲਾਣਾ ਲੋਕ।
ਆ ਬਸ ਏਦਾਂ ਹੀ ਕਹਿਣਾ। ਚੱਲ ਹਨੀ ਮਾਰ ਸੈਲਫ।
ਹਨੀ ਤੋਲ ਲਾ,
ਆ ਜਾਓ ਹੁਣ ਇੱਥੇ ਪੈ ਜਾਈਏ।
ਤੋੜ ਤਾਂ ਸਹੀ।
ਆਇਆ ਓਏ, ਚਲੋ
ਉਹ ਯਾਰ ਸਾਰੇ ਕਾਲੇ ਵਹੀ ਜਾਂਦੇ ਆ।
ਭਾਰ ਪਊਗਾ ਗੱਡੀ ਦੇ, ਫੇਰ ਸਟਾਰਟ ਹੋਣੀ ਆ।
ਲਾਡੀ ਉਹ ਬਹਿ ਗਿਆ ਗੋਪੀ ਭਾਜੀ
ਉਹ ਲਾਡੀ ਤੂੰ ਵੀ ਬਹਿ ਜਾ, ਆ ਜਾ
ਸਾਲਾ ਦੁਕਾਨ ਤੇ ਵੀ ਕੋਈ ਗੱਲ
ਗਾਂ ਨੂੰ ਤੋਰ।
ਖਿੱਚ ਪਾਓ ਪਹਿਲਾਂ, ਹੌਲੀ ਜਾਣੀ।
ਚੱਲ ਚੱਲ
ਇਹਦੀ ਆਵਾਜ਼ ਘੱਟ ਕਰ।
ਆ ਲਾ ਲਾ ਆਫ ਵਾਲਾ ਸੱਚ ਨੱਪਦੇ ਆਵਾਜ਼ ਬੰਦ ਹੋ ਜਾਣੀ।
ਬਸ
ਚੱਲ, ਹੋ ਗਈ
ਨੱਪਦਾ ਦੇ ਇੱਕ ਵਾਰੀ। ਓਏ ਉੱਪਰ ਨੂੰ ਕਰ।
ਕਰਦੇ ਤਾਕੀ ਬੰਦ ਕਾਸ਼, ਤਾਕੀ ਬੰਦ ਕਰਦੇ ਯਾਰ।
ਹੋ ਗਈ, ਉਹ ਹੋ ਗਈ।
ਉਹ ਮੈਨੂੰ ਦੇਖ ਲੈਂਦੇ।
ਯਾਰ ਤਾਕੀ ਬੰਦ ਕਰਦੇ, ਮੈਂ ਗੋਪੀ ਨੂੰ ਦੇਖਦਾ ਆ।
ਚੱਲ ਮਾੜੀ ਜਿਹੀ ਖਿੱਚ ਕੇ ਰੱਖ।
ਏਦਾਂ ਨਹੀਂ ਹੋਣੀ ਸਟਾਰਟ, ਤੈਨੂੰ ਦੱਸੂਗਾ ਕਦੋਂ ਹੋਣੀ ਆ।
ਆ ਦੇ, ਆ ਦੇਖ
ਉਹ ਹੌਲੀ ਰੱਖ। ਉਹ ਹਾਰਨ ਮਾਰੀ ਜਾਂਦੇ ਆ ਯਾਰ, ਕੀ ਕਰਦਾ ਤੂੰ?
ਮਾੜੀ ਹੋ ਗਈ ਆ ਕਰੀ,
ਸਟਾਰਟ ਹੋ ਗਈ ਤਾਂ ਹਾਰਨ ਮਾਰਦੇ ਆ, ਕੀ ਹੋਇਆ?
ਧੱਕਾ ਮਾਰੀ ਜਾਂਦੇ ਆ। ਹੋ ਗਈ ਆ, ਦੋ ਵਾਰੀ ਝਟਕਾ।
ਹੋ ਗਈ ਆ। ਆ ਜਾ ਮੈਂ ਬਚ ਹੋ ਗਈ, ਹੋ ਗਈ, ਹੋ ਗਈ, ਹੋ ਗਈ। ਆ ਜਾਓ। ਲੈ ਬਈ ਦੋਵਾਂ ਦੇ ਟੋਜਨ ਨੇ ਦੇਖ ਲਾ ਕਰਤੀ ਕਿ ਨਹੀਂ ਸਟਾਰਟ। ਹੁਣ ਧੂੰਆਂ ਵੀ ਸਹੀ ਹੋ ਗਿਆ। ਚੱਕ ਇਹਦਾ ਹੀ ਸਾ ਪੰਜਾਂ ਸੱਤਾਂ ਜਣਿਆਂ ਦੇ ਇੰਜਣ ਉਦਾਂ ਧੜਕਣ ਲਾਤੇ ਸੀ। ਹਨੀ ਭਰਾ ਡਰਾਈਵਰ ਦੀ ਕਾਲੀ ਨੋਵਾ ਦਾ, ਤੇ ਆ ਗੋਪੀ ਭਾਜੀ ਡਰਾਈਵਰ ਦੀ ਉਹਦਾ, ਤੇ ਆ ਆ ਮੇਨ ਬੰਦਾ ਇਹ ਸੀ
ਸਾਡਾ ਡਰਾਈਵਰ ਆ ਦੇ, ਵੱਡਾ ਡਰਾਈਵਰ ਫੋਰਮੈਨ ਸਾਹਿਬ।
ਸਭ ਤੋਂ ਵੱਡਾ ਡਰਾਈਵਰ ਆ ਜੀ।
ਗੱਡੀ ਇਹ ਸੀ।
ਚਾਚੂ ਕਿੱਥੇ ਆ?
ਹੈਲੋ
ਗੋਪੀ ਇੱਕ ਮਿੰਟ ਟੋਚਨ ਰੱਖ ਵਿੱਚ।
ਹੁਣ ਕੀ ਕਰਨਾ?
ਚੱਲ ਮੈਂ ਮੈਂ ਗੱਡੀ ਘੁਮਾ ਲੈਂਦਾ।
ਆਪਾਂ ਤੁਰ ਕੇ ਚੱਲਦੇ ਆ, ਲੈ ਮੋੜ ਲਿਆ।
ਇਹ ਮੋੜ ਲਿਆਉਂਦਾ, ਆਪਾਂ ਤੁਰ ਕੇ ਚੱਲ ਜਾਂਦੇ ਆ।
ਖੜੀ ਹੋਈ ਬੈਠੇ ਭੈਣ ਤੇ ਗੱਡੀ ਸਟਾਰਟ ਹੋਣੀ ਸਾਡੀ।
ਲੈ ਚਲੋ ਭਾਈ ਗੋਪੀ ਭਾਜੀ ਆ ਜਾਓ ਹੁਣ ਲੱਡੂ ਵੰਡੀਏ। ਗੱਡੀ ਕਰਤੀ। ਉਹ ਪਾਣੀ ਮਾਰਨਾ ਦੇ ਲੈ, ਬੋਲਾ ਹੀ ਸਾਫ ਹੋ ਗਈ ਗੱਡੀ ਦਾ। ਖਰ ਚਮਕ ਦੇ ਕੰਨੀ ਆਈ ਹੈ ਨਾ।
ਤਾਂ ਉਹਦਾ ਭੈਣ ਤੇ ਤਰੀਕਾ ਹੀ ਨਹੀਂ ਆਈ।
ਆਹ ਪਹਿਲੇ ਸਾਲੇ ਨੇ ਡੈਸ਼ਬੋਰਡ ਵਾਲੀ ਮਰਾਤੀ ਉਦਾਂ ਹੀ।
ਆਹੋ, ਸੱਚ ਦਾ ਹੀ ਹੈ।
ਮੋਹਰੇ ਦੇਖ, ਇਹ ਤੇ ਵਧਾਈਆਂ ਨਾ ਕਰ ਦੇਈਂ।
ਗੋਰੇ ਦੇਖ
ਆ ਕਿੱਦਾਂ ਵੀਰੇ ਕਰੋਤ ਪੈ ਗਿਆ?
ਮਿਸਤਰੀ ਹਰਜਾਪ, ਹਰਜਾਪ ਉਹਦੇ ਚਾਚੂ, ਉਹ ਚਾਚੂ
ਮਿਸਤਰੀ ਜੀ ਓਰੇ ਹੋਰੇ ਤਾਊ ਤਾਊ ਆ ਤਾਊ ਤਾਊ ਹੋ ਗਿਆ।
ਆਹ ਦੇ ਕਿੱਦਾਂ ਕੰਮ ਹੋ ਗਿਆ? ਹੋ ਗਿਆ ਕੰਮ?
ਕੰਮ ਹੋ ਗਿਆ? ਨਹੀਂ ਹੋਇਆ? ਕੰਮ ਹੋ ਗਿਆ? ਕਰਦੇ ਆ,
ਹੁੰਦਾ ਪਿਆ।
ਨਹੀਂ ਹੋਇਆ ਹਜੇ, ਦੇਖਦਾ ਉਹ
ਕਰਦੇ ਆ ਇਹ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ
ਕਹਿੰਦਾ ਦੇਖਦਾ, ਬਹਿ ਕੇ ਦੇਖ,
ਚਲੋ ਬਹਿ ਜਾਓ,
ਬਹਿ ਜਾ, ਦੇਖ ਲੋ।
ਦੇਖ ਲੈ ਬਹਿ
ਦੇਖ ਕਰ ਦਿਓ,
ਬਹਿ ਜਾ
ਕੇ ਕਰਦਾ।
ਕਰ ਦਿਓ ਕੰਮ। ਦੇਖੋ ਕਰਦਾ, ਦੇਖ ਤਾਂ ਹਰਜਾਪ ਕੰਮ ਕਰਦਾ। ਉਹ ਤੇ ਕੀ ਕਰਦਾ ਉਹ ਤੇ ਚਾਚੂ, ਉਹ ਦੇ ਦੇਖੋ, ਬਹਿ ਕੇ ਦੇਖੋ, ਬਹਿ ਕੇ ਉਹ ਦੇਖੋ ਕੀ ਕਰਦਾ।
ਬਹਿ ਕੇ ਉਧਰ ਦੇਖੋ, ਉਹ ਖੁੱਲ ਗਿਆ ਦੇਖ।
ਉਹ ਤੇ ਖੁੱਲ ਗਈ ਆ।
ਹਾਂ, ਗੱਲ ਕੀ ਕਹਿੰਦਾ
ਲੱਗੇ।
ਤੂੰ ਕਹ ਨੋ।
ਅਗਲਾ ਕੰਮ ਕਰਾਉਣਾ ਆਇਆ, ਕੱਲ ਹੱਥ ਮਿਲਾਵੇ ਤਾਂ ਨਾ ਬਾਊਲ ਹੋ ਗਿਆ ਅਗਲੇ।
ਅੱਛਾ, ਬਾਊ ਬੰਦੇ ਆ।
ਬਾਊ ਹੁੰਦੇ ਆ।
ਨਹੀਂ, ਉਦਾਂ ਘਰੇ ਦਾ ਬਥੇਰਾ ਸ- ਖੇਡਦਾ ਰਹਿੰਦਾ ਫੇਰ।
ਉਹ ਘਰੇ ਵੀ ਮਾਤਾ ਕਰਕੇ ਖੁੱਲਾ ਆ ਨਾ।
ਕਿੰਨੇ ਦਿਨਾਂ ਬਾਅਦ ਟੱਕਰਿਆ?
ਐਨਕਾਂ ਲਾਉਣੀ ਆ, ਐਨਕਾਂ ਲਾਉਣੀ ਆ।
ਓਏ ਆ ਬੈਟਰੀ ਰੱਖ ਲਈ
ਐਨਕਾਂ ਲਵਾ ਦੋ ਆ।
ਓਏ ਆਇਆ ਬੈਟਰੀ ਰੱਖ।
ਐਨਕਾਂ ਲਾ ਕੇ ਤੇ ਖੇਡੋ।
ਬੈਟਰੀ ਰੱਖ ਦੋ ਨੌ ਵਜੇ ਆ ਦੇ।
ਚਲੋ ਆ ਦੇ ਉਧਰ।
ਬੱਲੇ ਉਧਰ ਦੇਖੋ ਉਹਦੇ।
ਆ ਇੱਧਰ ਦੇ ਫੋਟੋ ਖਿੱਚੀਏ। ਓਏ ਹਾਏ ਕਰਦੇ, ਹਾਏ ਬਾਏ ਕਰਦੇ, ਬਾਏ।
ਹੈਲੋ, ਬਾਏ ਕਰ ਦੇ, ਬਾਏ ਕਰ ਦੇ। ਉਹ ਬਾਜ ਮਾਰ ਦੇ ਕਾਕੇ, ਬਾਜ ਮਾਰ ਦੇ, ਫੇਰ ਬਾਜ ਮਾਰ ਦੇ।
ਤੇ ਕੀ ਕਰਦਾ, ਕੀ ਕਰਦਾ?
ਤੂੰ ਕਹ ਪਾਬੀ ਲੈ ਕੇ ਖੜਾ, ਪਾਬੀ ਦਿਖਾ ਦੇ, ਚਾਬੀ ਦਾ ਦੋ। ਤੂੰ ਕਹ ਦੇ ਚਾਬੀ।
ਓਏ ਚਾਬੀ ਇੱਥੇ ਕਿੱਦਾਂ ਸਟਾਰਟ ਕਿੱਦਾਂ ਹੁੰਦੀ ਗੱਡੀ?
ਈ
ਹਾਂ ਪਤਾ।
ਕਹਿੰਦੇ ਵੱਡੀ ਕੰਮ ਕਰਾ ਕੇ ਜਾਣਾ, ਵੱਡੀ ਪੀਂ ਦਾ ਕੰਮ
ਘਰ ਨੂੰ ਜਾਣਾ,
ਰਾਤੀ ਲਿਆਉਂਗੇ ਤਿੰਨ ਕਿਲੋ ਇੱਥੇ।
ਕਰਾਉਣਾ, ਕੰਮ ਕਰਾਉਣਾ।
ਵੱਡੀ ਪੀ ਦਾ ਕੰਮ ਕਰਾਉਣਾ।
ਦੇਖ ਤਾਂ ਥੱਲੇ ਤੇ ਕੀ ਹੋ ਗਿਆ, ਹੋ ਗਿਆ ਦੇਖ ਤਾਂ, ਬਹਿ ਕੇ ਦੇਖ
ਉਹ ਦੇਖੋ ਥੱਲੇ ਹੋ ਗਿਆ ਮਾਮਾ, ਬਹਿ ਕੇ ਦੇਖੋ ਥੱਲੇ, ਦੇਖੋ ਬਹਿ ਕੇ ਥੱਲੇ।
ਭਾਜੀ ਆ ਆ ਫੜਾਈ ਜਾ ਕੱਕੇ।
ਕੀ ਹਲ
ਆਹ ਕੀ ਕਰਦਾ ਆ ਦੇਖੋ ਮਿਸਤਰੀ ਸਾਹਿਬ ਦੇਖਦਾ ਹੈ ਦੇਖੋ ਕੀ
ਵੱਡੀ ਲੈ ਕੇ ਆਈ।
ਇਹੀ ਆ
ਕਰਦਾ ਥੱਲੇ।
ਗੁਗਲੂ ਜਾ।
ਹੋ ਗਿਆ ਹਨਾ, ਸੈੱਟ ਆ ਹੁਣ।
ਭੈਣ ਦੀ ਲੰਨ ਮੇਰੇ ਡੈਡੀ
ਗਿਆ ਬੀ ਦਾ
ਓਏ
ਦਾ ਸਰਕਲ ਹੀ ਸਾਰਾ ਭੈਣ ਚ ਉੱਚੀ ਆਵਾਜ਼ ਵਾਲਿਆਂ ਨੇ ਹੀ ਆ ਹਨਾ।
ਵੀ ਵੀ ਆ ਹੋ ਗਿਆ ਤਾਂ ਹਨਾ।
ਪਾਪਾ ਭੈਣ
ਦੇਖ ਓਏ ਕਹਿੰਦਾ ਹਨਾ, ਓਏ ਬਾਬਾ ਪਜਾਮਾ ਗਿੱਲਾ ਹੋ ਗਿਆ, ਦੇਖ ਗੰਦੇ ਹੋ ਗਏ ਆ।
ਹੁਣ ਕਹਿੰਦੇ ਪਾਪਾ ਵੇਚਣਾ ਨਹੀਂ ਦਾ ਪੂਰਾ ਇਹ ਕਿਹੜੀ ਜਾਂਦਾ।
ਕਹਿ ਪਾਪਾ ਵਿੱਚ ਲੈਣੀ ਦਾ।
ਪਾਪਾ ਕਿੱਥੇ ਓਏ?
ਤੂੰ ਪਾਪਾ ਮੇਰਾ ਬੜਾ।
ਉਹ ਦਾਦੂ ਕਿੱਥੇ ਗਿਆ?
ਦਾਦੂ ਤੂੰ ਕਾ ਘਰ।
ਹਾਂ ਹਾਂ
ਹਾਂ ਦਾਦੂ
ਆ ਦੇਖ ਤਾਂ ਕੰਮ ਹੋ ਗਿਆ, ਬਹਿ ਕੇ ਦੇਖ। ਪੀ ਆ ਗੰਦੀ ਹੋ ਗਈ ਚਾਬੀ, ਡੈਡਨ ਦੇ ਦੇ ਡੈਡਨ ਨੂੰ।
ਗੰਦੀ ਹੋ ਜੂ।
ਪੀ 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 ਟੈ।
ਬਾਜ ਮਾਰ ਦੇ ਤੂੰ ਕਾਕੇ, ਬਾਜ ਮਾਰ ਦੇ।
ਮੈਂ ਮਿਲ ਗਏ ਨਾਲ ਹੋਰ ਹੋਰ ਕਿੱਦਾਂ ਫੇਰ?
ਬ-
ਉਹ ਠੀਕ ਹੈ,
ਤੇ ਠੀਕ ਆ ਬਚ
ਉਹਨੂੰ ਕਹੇ ਤੂੰ ਕਾ ਕੀ ਆ, ਪੁੱਛ ਤੂੰ ਕਾ ਕੀ ਆ ਜਬ ਪੁੱਛ ਕੀ ਆ,
ਠੀਕ ਹੈ।
ਹੀ ਆ। ਤੇ ਲਾ ਆਹ ਜ਼ਿੰਦਗੀ ਨਜ਼ਾਰੇ ਵਾਲੀ ਆ, ਨਾ ਕੋਈ ਫਿਕਰ ਨਾ ਫਾਕਾ, ਢੋਲੇ ਦੀਆਂ ਲਾਉਂਦਾ ਪਿਆ, ਚਾਰ ਜਣਿਆਂ ਨੂੰ ਹਸਾਉਣ ਡਿਆ ਨਾਲੇ ਹਨਾ ਹਨਾ। ਜਪ ਜਪ ਓਏ
ਕਹਿ ਦੇ ਤੂੰ ਕਾ ਦੱਛਾ ਫੇ, ਕਹਿ ਦੇ ਤੂੰ ਕਾ ਦੱਛਾ ਫੇ ਮਾਤੇ।
ਜਾ ਬਾਏ,
ਓਕੇ ਬਾਏ, ਤੂੰ ਕਾ ਬਾਏ ਕਰ ਦੇ।
ਇੱਧਰ ਆ ਦੇ ਜਾ ਬਾਏ।
ਉਧਰ ਦੇਖੋ, ਤੂੰ ਕਾ ਬਾਏ,
ਹੈਲੋ ਆ ਲੈ, ਹੈਲੋ ਕਰਕੇ ਜੀ ਬਾਏ।
ਹੈਲੋ ਕਰ ਲੋ, ਹੈਲੋ ਕਰੋ, ਬਾਏ ਕਰਕੇ ਚੱਲੀਏ। ਤੂੰ ਕਾ ਬਾਏ ਬਾਏ।
ਤੇ ਚੰਗਾ ਚਾਚੂ ਬਾਏ।
ਉਹ ਵੀ ਚੱਕ ਕੇ ਲਿਆ ਦੇ ਮੈਂ
ਨੇ।
ਚੰਗਾ ਆਕਾਸ਼, ਬਾਏ
ਚੰਗਾ ਚੰਗਾ।
ਬਾਏ, ਇੱਧਰ ਮੇਰੇ ਨਾਲ ਬਾਏ ਕਰਾ ਦੇ।
ਕਰਦੇ ਆਕਾਸ਼ ਨੂੰ, ਬਾਏ।
ਬਾਏ।
ਮਹੀਨਾ ਬਾਈ ਕਰਾ ਦੇ ਸਾਲਿਆ, ਬਾਈ ਦਾ ਆਰਡਰ ਲੱਗਦਾ।
ਮੇਰਾ ਪੁੱਤ ਰਾਜੀ ਖੁਸ਼ੀ ਰਵੇ, ਮੇਰਾ ਪੁੱਤ ਰਾਜੀ ਖੁਸ਼ੀ ਰਵੇ, ਕਦੇ ਬਾਹਰ ਨਾ ਹੋਵੇ ਮੇਰਾ
ਹੈਂ ਵੀ ਕਰਦੇ ਇੱਕ, ਹੈਂ ਵੀ ਕਰਦੇ ਹੈਂ।
ਅਰੇ ਹੈ
ਪੁੱਤ। ਬਾਏ, ਰਾਜੀ ਖੁਸ਼ੀ ਰਹਿ ਮੇਰਾ ਪੁੱਤ।
ਬਾਏ ਬਾਏ।
ਇਹ ਨਾ ਕਿ ਇਹਨੂੰ ਸਿਖਾ ਦਈਏ ਭੈਣ ਚੋ। ਕਹਿੰਦਾ ਮੈਂ ਚਮਨ ਕਹਿੰਦਾ ਨਹੀਂ, ਉਹਦਾ ਉਹ ਚਮਾਂਡੀ ਉਹ
ਉਹ ਨਹੀਂ ਨਹੀਂ, ਮੈਂ ਕਿਹਾ ਰਾਜੀ ਖੁਸ਼ੀ ਰਵੇ, ਬਿਮਾਰ ਸੀਗਾ ਹਾਏ ਬਹੁਤ
ਬਿਮਾਰ ਬੱਚਾ ਆਇਆ
ਆਹੋ ਏਦਾਂ ਹੀ ਕਰਦਾ ਸੀ, ਸਹੀ ਗੱਲ ਹੈ।
ਯਾਰ।
ਲਾਡਲਾ ਸਾਲਿਆ, ਉਹ ਲਾਡਲਾ ਨਾ।
ਉਹ ਸਾਹ ਨਹੀਂ ਲੈਂਦਾ ਸੀ, ਐ ਕਰਦਾ ਸੀ ਵਿਚਾਰਾ। ਹੁਣ ਹੁਣ ਤੂੰ ਠੀਕ ਰਹਿਣਾ। ਅੱਛਾ, ਓਕੇ।
ਤੂੰ ਕਹ ਓਕੇ ਓਕੇ।
<laughs>